ਉਹ ਕਹਿੰਦੇ ਮਹਾਰਾਜ ਰਵਦਾਸ ਜੀ ਦੀ ਸੋਭਾ ਵਧ ਗਈ ਜੈ ਜੈਕਾਰ ਹੋ ਗਈ ਬੜੀ ਬੜੇ ਲੋਕ ਆਉਣ ਲੱਗ ਗਏ ਸਾਧ ਸੰਗਤ ਜੀ ਇੱਕ ਮੁਲਤਾਨ ਦਾ ਰਾਜਾ ਮੁਲਤਾਨ ਦਾ ਰਾਜਾ ਉਹਦੇ ਘਰ ਵਾਲੀ ਰਾਣੀ ਭਾਨਵਤੀ ਮਹਾਰਾਜ ਦੀ ਸ਼ਰਧਾਲੂ ਸੀ ਮਹਾਰਾਜ ਰਵਦਾਸ ਜੀਆਂ ਦੀ ਸ਼ਰਧਾਲੂ ਸੀ ਉਹ ਨਾ ਜਦੋਂ ਦਰਸ਼ਨ ਕਰਨ ਦੀ ਭਗਤੀ ਕਰਦੀ ਬੰਦਗੀ ਕਰਨ ਵਾਲੇ ਦੀ ਸੰਗਤ ਵਿੱਚ ਬੈਠੋਗੇ ਉਹਨੇ ਸਿਮਰਨ ਕਰਨ ਲਾ ਦੇਣਾ ਤੇ ਆਪਣੇ ਵਰਗਾ ਬਣਾ ਲੈਣਾ ਭਾਨ ਪਤੀ ਜਿਹੜੀ ਮਲਤਾਨ ਦੇ ਰਾਜੇ ਦੇ ਘਰ ਵਾਲੀ ਸੀ ਰਵਦਾਸ ਮਹਾਰਾਜ ਦੇ ਚਰਣਾ ਚ ਆਇਆ ਕਰੇ ਜਦੋਂ ਉੱਥੇ ਸਜਦਾ ਕਰਦੀ ਨਮਸਕਾਰਾਂ ਕਰਦੀ ਆ ਕੇ ਕਹਿੰਦੇ ਇੱਕ ਵਾਰੀ ਰਾਜਾ ਕਹਿੰਦਾ ਪੱਜਗ ਕਰੀਏ ਬਹੁਤ ਵੱਡਾ ਪੰਡਤਾਂ ਨੂੰ ਵੀ ਬੁਲਾਈਏ ਸਾਧੂਆਂ ਨੂੰ ਵੀ ਬੁਲਾਈਏ ਪਰਜਾ ਨੂੰ ਵੀ ਬੁਲਾਈਏ ਆਪਾਂ ਜੱਗ ਕਰੀਏ ਸਾਧ ਸੰਗਤ ਉਸ ਵੇਲੇ ਨਾ ਜਦੋਂ ਉਹ ਰਾਜੇ ਨੇ ਜੱਗ ਰੱਖਿਆ ਸਾਰੇ ਲੋਕ ਬੁલાਏ ਸਾਰੇ ਲੋਕ ਸਾਧੂ ਬੁਲਾ ਲਏ ਮਹਾਤਮਾ ਬੁਲਾ ਲੇ ਪੰਡਤ ਲੋਕ ਬੁਲਾ ਲੇ ਜਦੋਂ ਇਹ ਸਾਰੇ ਬੁલાਏ ਤੇ ਇੱਕ ਦਿਨ ਮਿਥ ਲਿਆ ਦਿਨ ਮਿਥਿਆ ਤੇ ਲੰਗਰ ਬਣਦੇ ਸ਼ੁਰੂ ਹੋ ਗਏ ਜੱਗ ਹੋਣਾ ਸ਼ੁਰੂ ਹੋ ਗਿਆ ਲੋਕ ਵਹੀਰਾਂ ਘੱਟ ਕੇ ਆਉਣ ਲੱਗੇ ਉਸ ਵੇਲੇ ਇੱਕ ਸਿੱਧ ਸੀ ਬੜਾ ਤਗੜਾ ਜਿੰਦਾ ਨਾਂ ਸੀ ਗੋਰਖਨਾਥ ਗੋਰਖਨਾਥ ਉਹ ਸੀ ਬੜਾ ਤਗੜਾ ਉਹ ਗੋਰਖਨਾਥ ਉਹਦੇ ਚੇਲੇ ਕਹਿੰਦੇ ਨੇ ਸੁਣਿਓ ਪੰਗਤਾਂ ਲੱਗੀਆਂ ਲਾਈਨਾਂ ਲੱਗੀਆਂ ਲੋਕੀ ਪ੍ਰਸ਼ਾਦਾ ਛਕਦੇ ਨੇ ਦੂਰ ਦਰਾੜਿਆਂ ਤੱਕ ਆਵਾਜ਼ਾਂ ਚਲੀਆਂ ਗਈਆਂ ਮਲਤਾਨ ਦੇ ਰਾਜੇ ਦੇ ਘਰ ਵਿੱਚ ਮਹਿਲਾਂ ਵਿੱਚ ਜੱਗ ਹੈ ਸਾਰੇ ਆਓ ਚਲੋ ਭਾਈ ਸਾਰੇ ਜਾ ਕੇ ਰਾਜ ਰਾਜ ਪ੍ਰਸ਼ਾਦੇ ਭੋਜਨ 36 ਪ੍ਰਕਾਰ ਦੇ ਭੋਜਨ ਬਣਾਏ ਨੇ ਛਕੀਏ ਪੰਡਤ ਆਏ ਸਾਧੂ ਆਏ ਉਹ ਗੁਰਮਖੋ ਗੋਰਖ ਦੇ ਚੇਲੇ ਕਹਿਣ ਲੱਗੇ ਗੋਰਖਨਾਥ ਨੂੰ ਕਹਿੰਦੇ ਮਹਾਰਾਜ ਕਹਿੰਦੇ ਆ ਮਲਤਾਨ ਦੇ ਰਾਜੇ ਨੇ ਜੱਗ ਕੀਤਾ ਹੈ ਸਾਧੂ ਵੀ ਬੁਲਾ ਲੇ ਪੰਡਤ ਵੀ ਬੁਲਾ ਲੇ ਪਰਜਾ ਵੀ ਬੁਲਾ ਲਈ ਦੁਨੀਆ ਵੀ ਬੁਲਾ ਲਈ ਆਪਾਂ ਨੂੰ ਸਦਿਆ ਹੀ ਨਹੀਂ ਐਡਾ ਨਰਾਦਰ ਆਪਾਂ ਨੂੰ ਸੱਦਿਆ ਹੀ ਨਹੀਂ ਨਾਲ ਨਾਲ ਚੇਲੇ ਆਏ ਕਹਿੰਦੇ ਕਹਿੰਦੇ ਗੋਰਖਨਾਥ ਜੀ ਤੁਹਾਡੇ ਵਰਗਾ ਸਾਧੂ ਕੌਣ ਹੈ ਤੁਹਾਡੇ ਤੋਂ ਵੱਡੇ ਸਾਧੂ ਕਿੱਥੇ ਨੇ ਜਿਹੜੇ ਬੁલાਏ ਨੇ ਹੁਣ ਗੋਰਖਨਾਥ ਦੀ ਆਪਦੀ ਬੰਦਗੀ ਸੀ ਉਹ ਵੀ ਸਮੇਂ ਦਾ ਸਿੱਧ ਸੀ ਬੜਾ ਤਗੜਾ ਮਹਾਪੁਰਸ਼ ਸੀ ਰਿੱਧੀਆਂ ਸਿੱਧੀਆਂ ਐਸੀਆਂ ਹੱਥ ਵਿੱਚ ਕੀਤੀਆਂ ਸੀ ਜੋ ਚਾਹੁੰਦਾ ਸੀ ਕਲਾ ਵਰਤਾ ਦਿੰਦਾ ਹੁੰਦਾ ਸੀ ਮੜਾ ਮੋਟਾ ਫਕੀਰ ਨਹੀਂ ਸੀ ਗੋਰਖਨਾਥ ਉਹ ਕਹਿੰਦਾ ਮਹਾਰਾਜ ਆਪਾਂ ਨੂੰ ਬੁਲਾਇਆ ਨਹੀਂ ਆਪਾਂ ਗੋਰਖਨਾਥ ਕਹਿੰਦਾ ਜੇ ਬੁਲਾਇਆ ਨਹੀਂ ਨਾ ਸੁਣਿਓ ਰਾਜੇ ਨੇ ਬੁਲਾਇਆ ਨਹੀਂ ਤੇ ਰਾਜਾ ਸਾਧੂਆਂ ਨੂੰ ਪਰਜਾ ਨੂੰ ਸਾਰਿਆਂ ਨੂੰ ਬੁਲਾ ਲਿਆ ਕਹਿੰਦੇ ਆਪਾਂ ਤਾਂ ਸਾਰਿਆਂ ਦੇ ਸਾਝੇ ਹੁੰਨੇ ਆ ਆਪ ਹੀ ਚਲਦੇ ਆ ਜੋ ਨੇ ਸਨੇਹਾ ਨਹੀਂ ਭੇਜਿਆ ਆਪ ਹੀ ਚਲਦੇ ਨੇ ਜਦੋਂ ਨਾ ਆਪਣੇ ਚੇਲੇ ਲੈ ਕੇ ਬਾਲਕ ਲੈ ਕੇ ਮੰਡਲੀ ਲੈ ਕੇ ਉਹ ਮਲਤਾਨ ਦੇ ਰਾਜੇ ਦੇ ਮਹਿਲਾਂ ਚ ਜਦੋਂ ਆਏ ਤੁਰਿਆ ਆਇਆ ਮਲਤਾਨ ਦੇ ਮਹਿਲਾਂ ਉਹ ਰਾਜੇ ਦੇ ਆ ਕੇ ਕਹਿੰਦਾ ਰਾਜਨਾ ਰਾਜੇ ਨੇ ਸਤਿਕਾਰ ਨਾਲ ਮੱਥਾ ਟੇਕਿਆ ਸਜਦਾ ਕੀਤਾ ਨਮਸਕਾਰਾਂ ਕੀਤੀ ਸਰਸੰਗਤ ਜੀ ਸਾਰੀ ਪਰਜਾ ਵੇਖੇ ਵੀ ਗੋਰਖਨਾਥ ਪਹਿਲਾਂ ਤਾਂ ਆ ਕੇ ਰਾਜਾ ਰਾਜੇ ਨੂੰ ਐ ਬੋਲਦਾ ਹੈ ਗੋਰਖਨਾਥ ਕਹਿੰਦਾ ਗੱਲ ਸੁਣੋ ਰਾਜਨਾ ਇੱਥੇ ਤੈਨੂੰ ਪੰਡਤ ਦਿਸ ਗਏ ਤੈਨੂੰ ਪਰਜਾ ਦਿਸ ਗਈ ਤੈਨੂੰ ਸਾਧੂ ਦਿਸ ਗਏ ਤੈਨੂੰ ਮੈਂ ਨਹੀਂ ਦਿਸਿਆ ਮੈਨੂੰ ਸੱਦਾ ਨਹੀਂ ਭੇਜਿਆ ਹੱਥ ਜੋੜ ਕੇ ਰਾਜਾ ਗਲਤੀ ਮੰਨਦਾ ਹੈ ਕਿ ਨਾ ਮਹਾਰਾਜੀ ਓ ਓ ਮੇ ਤੋਂ ਭੁੱਲ ਹੋ ਗਈ ਮੈਨੂੰ ਭੁੱਲ ਬਖਸ਼ ਦੋ ਮੇਰੇ ਮੇਰੇ ਧਿਆਨ ਚ ਨਹੀਂ ਰਿਹਾ ਤੁਹਾਨੂੰ ਸਦਾ ਦੇਣਾ ਮਰਦਾ ਤੁਹਾਡਾ ਆਪਣਾ ਜਾ ਕੇ ਤੁਸੀਂ ਸ਼ਕੋ ਬੈਠੋ ਸ਼ਕੋ ਉਸ ਵੇਲੇ ਗੋਰਖਨਾਥ ਕਹਿੰਦਾ ਜਿੰਨੇ ਸਾਧੂ ਬੁલાਏ ਨੇ ਆਪਣੇ ਹੰਕਾਰ ਵਿੱਚ ਬੋਲਦਾ ਹੈ ਇਹ ਮਾਨ ਕਈ ਤਰ੍ਹਾਂ ਦਾ ਹੁੰਦਾ ਹੈ ਕਿਸੇ ਨੂੰ ਸਿਮਰਨ ਦਾ ਮਾਨ ਕਿਸੇ ਨੂੰ ਬੰਦਗੀ ਦਾ ਮਾਨ ਮਾਫ ਕਰਿਓ ਕੀਰਤਨ ਕਰਦਿਆਂ ਕਰਦਿਆਂ ਕਈ ਵਾਰ ਮਨ ਚ ਹੰਕਾਰ ਆ ਜਾਂਦਾ ਵੀ ਮੈਂ ਨਾ ਹੋਇਆ ਤਾਂ ਕੀਰਤਨ ਹੀ ਨਹੀਂ ਹੋਣਾ ਮੈਂ ਨਾ ਗਿਆ ਤੇ ਵਾਜਾ ਹੀ ਨਹੀਂ ਵਜਣਾ ਜਿਹੜਾ ਬੰਦਾ ਲੰਗਰ ਵਿੱਚ ਕਈ ਵਾਰ ਠੀਕ ਹੈ ਕੋਈ ਦਾਲ ਦੀ ਬਾਲਟੀ ਵਰਤੁੰਦਾ ਕਈ ਵਾਰ ਦਾਲ ਵਰਤਉਂਦੇ ਆ ਵਰਤਉਂਦੇ ਵੀ ਮਾਨ ਆ ਜਾਂਦਾ ਵੀ ਸਵੇਰ ਦੇ ਹੀ ਲੱਗੇ ਆ ਥੱਕੇ ਹੀ ਨਹੀਂ ਅਜੇ ਤੱਕ ਕਈ ਤਰ੍ਹਾਂ ਦਾ ਮਾਨ ਹੁੰਦਾ ਹੈ ਜਿਹੜਾ ਬੰਦਾ ਸਵੇਰੇ ਉੱਠ ਕੇ 4 ਵਜੇ ਗੁਰਦੁਆਰੇ ਜਾਣ ਲੱਗ ਜੇ ਕਈ ਵਾਰ ਇਹ ਵੀ ਮਾਣ ਖਾ ਜਾਂਦਾ ਹੈ ਸਾਰਾ ਸਾਰਾ ਪਿੰਡ ਸੁੱਤਾ ਪਿਆ ਮੈਂ ਸੱਜਰੇ ਇਕੱਲਾ ਹੀ ਜਾਂਦਾ ਹੰਕਾਰ ਹੋ ਜਾਂਦਾ ਕਈ ਵਾਰ ਉਸ ਵੇਲੇ ਗੋਰਖਨਾ ਥਾ ਕੇ ਬਹਿ ਗਿਆ ਸੁਣਿਓ ਗੋਰਖਨਾ ਥਾ ਕੇ ਬੈਠਿਆ ਤੇ ਕਹਿੰਦਾ ਜਿੰਨੇ ਸਾਧੂ ਬੁલાਏ ਨੇ ਇਹ ਜਿੰਨੇ ਮਹਾਤਮਾ ਬੁલાਏ ਨੇ ਮੇਰੇ ਬਰਾਬਰ ਹੈ ਨਾ ਜੋ ਕੋਈ ਰਾਜੇ ਨੂੰ ਮਲਤਾਨ ਦੇ ਨੂੰ ਕਹਿੰਦਾ ਉਹ ਮੇਰੇ ਬਰਾਬਰ ਇਹਨਾਂ ਚੋਂ ਇੱਕ ਵੀ ਨਹੀਂ ਰਾਜਾ ਕਹਿੰਦਾ ਜੀ ਭੁੱਲ ਹੋ ਗਈ ਉਹ ਮਹਾਰਾਜ ਤੁਹਾਨੂੰ ਬੁਲਾਇਆ ਨਹੀਂ ਗਿਆ ਬੈਠੋ ਤੁਸੀਂ ਸਜੋ ਤੁਹਾਨੂੰ ਪ੍ਰਸ਼ਾਦਾ ਛਕਾਈਏ ਸਾਧ ਸੰਗਤ ਜਦੋਂ ਐ ਪ੍ਰਸ਼ਾਦਾ ਛਕਾਉਣ ਲੱਗੇ ਨਾ ਪੰਗਤ ਲੱਗੀ ਸਾਧੂਆਂ ਕੋਲ ਮਹਾਪੁਰਸ਼ਾਂ ਕੋਲ ਇੱਕ ਚਿੱਪੀ ਹੁੰਦੀ ਸੀ ਹੱਥ ਵਿੱਚ ਪਾ ਕੇ ਰੱਖਦੇ ਸੀ ਗੋਰਖਨਾਥ ਵੀ ਮਹਾਤਮਾ ਸੀ ਉਹਦੇ ਕੋਲ ਵੀ ਉਹ ਲੋਟਾ ਸੀ ਚਿੱਪੀ ਐਂ ਅੱਗੇ ਰੱਖਦੀ ਕਹਿੰਦਾ ਜੋ ਬਣਾਇਆ ਜੋ ਪਦਾਰਥ ਬਣਾਏ ਨੇ ਲੈ ਰਾਜਨਾ ਐਂ ਕਰ ਮੇਰੀ ਚਿੱਪੀ ਪਰ ਪਹਿਲਾਂ ਮੇਰੀ ਚਿੱਪੀ ਜਪਾ ਜੋ ਲੰਗਰ ਬਣਾਇਆ ਸਾਤ ਸੰਗਤ ਜੀ ਉਸ ਵੇਲੇ ਜਦੋਂ ਆਏ ਆਵਾਜ਼ ਦਿੱਤੀ ਰਾਜਾ ਕਹਿੰਦਾ ਜੀ ਸਤਿਵਿਚ ਮਹਾਰਾਜ ਗੱਲ ਹੀ ਕੋਈ ਤੁਸੀਂ ਹੁਕਮ ਕਰੋ ਅੱਗੇ ਪਈ ਚਿੱਪੀ ਇੱਕ ਬਾਲਟਾ ਲਿਆਂਦਾ ਪ੍ਰਸ਼ਾਦੇ ਲਿਆਂਦੇ ਜੋ ਜੋ ਬਣਿਆ ਪਦਾਰਥ ਚੁੱਕ ਲਿਆਂਦੇ ਚਿੱਪੀ ਜਪਾਈ ਜਾਂਦੇ ਨੇ ਤੇ ਚਿੱਪੀ ਭਰੀ ਜਾਂਦੀ ਪਾਈ ਜਾਂਦੇ ਨੇ ਤੇ ਚਿੱਪੀ ਭਰੀ ਜਾਂਦੀ ਜੋ ਬੰਦੇ ਨੇ ਪਤਾ ਹੀ ਨਹੀਂ ਲੱਗਦਾ ਕਿੱਧਰ ਜਾਂਦਾ ਦੁਨੀਆ ਹਰਾਨ ਜਿਹੜੇ ਲੋਕ ਵੇਖਦੇ ਨੇ ਉਹ ਹਰਾਨ ਬਾਕੀ ਜਿੰਨੇ ਸਾਧੂ ਬੈਠੇ ਉਹ ਰਾਜਨਾ ਮੈਨੂੰ ਨਾਮ ਬੁਲਾ ਕੇ ਤੂੰ ਉਹ ਮੇਰਾ ਨਰਾਦਰ ਕੀਤਾ ਹੈ ਆ ਲਿਆ ਤੇਰੇ ਇਹਨਾਂ ਬੰਦਿਆਂ ਚ ਇਹਨਾਂ ਸਾਧੂਆਂ ਚੋਂ ਇੱਕ ਬੰਦਾ ਜਿਹੜਾ ਮੇਰੀ ਚਿੱਪੀ ਭਰ ਦੇ ਹੈ ਨਹੀਂ ਹਿੰਮਤ ਇਹਨਾਂ ਚ ਹੰਗਾਰ ਕਰਦਾ ਹੁਣ ਰਾਜਾ ਕਮਰ ਆ ਗਿਆ ਡਰ ਗਿਆ ਸਾਧ ਸੰਗਤ ਜੀ ਉਹਨਾਂ ਦੇ ਚ ਜੋ ਪਾਉਂਦੇ ਨੇ ਜੋ ਜੋ ਵਸਤੂ ਪਾਈ ਨਿਗਲ ਜਾਂਦੀ ਚ ਐਨਾ ਗੰਭੀਰ ਹੋ ਗਿਆ ਦੁਖੀ ਹੋ ਗਿਆ ਘੁੰਮਦੀ ਘੁੰਮਦੀ ਰਾਣੀ ਭਾਨਵਤੀ ਆਵੀ ਪੁਰਾਣੀ ਭਾਨਵਤੀ ਆਈ ਉਹਨੇ ਵੇਖਿਆ ਰਾਜੇ ਨੂੰ ਵੀ ਸਾਡੇ ਘਰ ਵਿੱਚ ਐਡਾ ਜੱਗ ਹੁੰਦਾ ਐ ਐਨੇ ਸਾਧੂ ਐਨੀ ਪਰਜਾ ਐਨਾ ਲੰਗਰ ਬਣਾਇਆ ਮੇਰਾ ਰਾਜਾ ਫੇਰ ਦੁਖੀ ਇਹ ਇਹ ਕਿਉਂ ਦੁਖੀ ਇਹਨੂੰ ਕੀ ਹੋ ਗਿਆ ਸਾਹਸ ਸਿੰਘ ਜੀ ਉਸ ਵੇਲੇ ਭੱਜ ਕੇ ਗਈ ਰਾਜੇ ਕੋਲ ਅਖੀਰ ਨੂੰ ਰਾਣੀ ਸੀ ਫਿਕਰ ਲੱਗਿਆ ਕਹਿੰਦੀ ਰਾਜਨ ਗੁਸਤਾਖੀ ਮਾਫ ਕਰੀ ਤੇਰੇ ਚਿਹਰੇ ਨੂੰ ਵੇਖ ਕੇ ਆਏ ਲੱਗਦਾ ਜਿਵੇਂ ਗੰਭੀਰ ਹੋਵੇਂ ਆਏ ਲੱਗਦਾ ਕੀ ਹੋਇਆ ਤੁਹਾਡੇ ਚਿਹਰੇ ਹਲ ਵੇਖ ਕੇ ਆਏ ਲੱਗਦਾ ਜਿਵੇਂ ਕੋਈ ਭੁੱਲ ਕੀਤੀ ਹੋਵੇ ਹੋ ਕੀ ਗਿਆ ਤੁਹਾਨੂੰ ਉਸ ਵੇਲੇ ਨਾ ਰਾਜਾ ਮੁਲਤਾਨ ਦਾ ਕਹਿੰਦਾ ਕਹਿੰਦਾ ਭਾਨਵਤੀਏ ਕਹਿੰਦਾ ਮੈਂ ਸਾਰਿਆਂ ਨੂੰ ਸੱਦੇ ਭੇਜਤੇ ਭਲੇਖਾ ਲੱਗਿਆ ਮੈਨੂੰ ਯਾਦ ਨਹੀਂ ਰਿਹਾ ਗੋਰਖਨਾਥ ਨੂੰ ਸੱਦਾ ਨਹੀਂ ਭੇਜਿਆ ਗੋਰਖਨਾਥ ਇਹਨੂੰ ਸੱਦਾ ਨਹੀਂ ਭੇਜਿਆ ਫੇਰ ਕਹਿੰਦੇ ਇਹ ਹੁਣ ਆਏ ਕਹਿੰਦਾ ਵੀ ਮੇਰੀ ਚਿੱਪੀ ਭਰੋ ਆ ਤ ਆਪੇ ਗਏ ਮੈਂ ਗਲਤੀ ਵੀ ਮੰਨ ਲਈ ਕਹਿੰਦਾ ਉਹਨੇ ਚਿੱਪੀ ਅੱਗੇ ਰੱਖਤੀ ਜਿੰਨਾ ਪਦਾਰਥ ਬਣਾਇਆ ਸਾਰਾ ਬਣਾ ਬਣਾ ਪਾਈ ਜਾਂਦੇ ਆ ਉਹ ਨਹੀਂ ਭਰਦੀ ਐਨਾ ਪਦਾਰਥ ਪਾਤਾ ਉਹ ਜਿੰਨਾ ਜੱਗ ਦਾ ਲੰਗਰ ਪ੍ਰਸ਼ਾਦ ਬਣਾਇਆ ਅੱਧਾ ਪਾਤਾ ਉਹਦੀ ਚਿੱਪੀ ਨਹੀਂ ਭਰਦੀ ਲੋਕੀ ਵੇਖਦੇ ਨੇ ਭਣਵਤੀਏ ਮੈਂ ਗੰਭੀਰ ਇਸ ਗੱਲੋਂ ਆ ਜੇ ਸਾਰਾ ਹੀ ਆ ਪਦਾਰਥ ਲੰਗਰ ਬਣਾਇਆ ਉਹਦੀ ਚਿੱਪੀ ਪੀਗੀ ਉਹ ਮੇਰੀ ਤਾਂ ਇਦੋਂ ਵੱਡੀ ਤੂੰ ਹੀ ਨਹੀਂ ਕੋਈ ਨਹੀਂ ਮੈਂ ਤਾਂ ਥਾਈ ਮਰ ਜੂ ਜਿਹੜੇ ਬਾਕੀ ਸਾਧੂ ਬੁਲਾਏ ਬਾਕੀ ਮਹਾਤਮਾ ਬੁਲਾਏ ਲੋਕ ਇਕੱਠੇ ਹੋ ਗਿਆ ਇਹਨੇ ਮੇਰਾ ਤਾਂ ਰਹਿਣਾ ਹੀ ਕੱਖ ਨਹੀਂ ਉਹਦੀ ਚਿੱਪੀ ਉਹ ਕਹਿੰਦਾ ਹੈ ਨਹੀਂ ਕੋਈ ਪਰਨ ਵਾਲਾ ਸਾਧ ਸੰਗਤ ਜੀ ਭਾਨਵਤੀ ਉਹ ਤਾਂ ਆਪਣੇ ਆਪ ਨੂੰ ਗੰਭੀਰ ਹੋ ਕੇ ਦੱਸਦਾ ਹੈ ਰਾਜਾ ਮਾਨ ਵਧੀ ਕਹਿੰਦੀ ਕਹਿੰਦੀ ਰਾਜਨ ਉਹ ਐਵੇਂ ਫਿਕਰਾਂ ਚ ਤੁਰਿਆ ਫਿਰਦਾ ਇਹ ਕਿੱਡੀ ਕ ਗੱਲ ਐ ਮੈਂ ਭਰ ਦੰਦੀ ਆ ਚਿੱਪੀ ਦਾ ਚਿੱਪੀ ਦਾ ਕੀ ਇਹ ਤਾਂ ਮੈਂ ਭਰ ਦੰਦੀ ਆ ਉਹ ਕਹਿੰਦਾ ਮਲਤਾਨ ਦਾ ਰਾਜਾ ਕਹਿੰਦਾ ਸਾਧੂ ਬੜੇ ਬੈਠੇ ਨੇ ਮਹਾਤਮਾ ਬੜੇ ਬੈਠੇ ਨੇ ਉਹ ਸਾਰਿਆਂ ਨੂੰ ਕਹਿੰਦਾ ਵੀ ਕਿਸੇ 'ਚ ਹਿੰਮਤ ਨਹੀਂ ਮੇਰੀ ਚਿੱਪੀ ਭਰ ਦੇ ਉਹ ਤੂੰ ਮੇਰੀ ਰਾਣੀ ਮਹਿਲਾਂ 'ਚ ਰਹਿਣ ਵਾਲੀ ਤੂੰ ਕੋਈ ਮਹਾਤਮਾ ਥੋੜਾ ਤੂੰ ਕਿਵੇਂ ਚੁੱਪੀ ਭਰ ਦੇਗੀ ਕਹਿੰਦੀ ਰਾਜਨ ਜੇ ਗੋਰਖਨਾਥ ਸਾਧੂ ਏ ਨਾ ਮੈਂ ਵੀ ਕਾਂਸ਼ੀ ਵਾਲੇ ਦੀ ਪੁਜਾਰਨ ਆਖੋ ਸਤਨਾਮ ਸ੍ਰੀ ਵਾਹਿ ਹੈ ਗੁਰੂ ਆਲ ਸਤ ਸ੍ਰੀ ਅਕਾਲ ਜੇ ਗੋਰਖਨਾਥ ਸਾਧੂ ਏ ਮੈਂ ਵੀ ਪਲ ਪਲ ਧਨ ਰਵਦਾਸ ਧਨ ਰਵਦਾਸ ਧਨ ਰਵਦਾਸ ਜਪਦੀਆਂ ਰਾਜਨਾ ਤੈਨੂੰ ਇੱਕ ਗੱਲ ਦੱਸਾਂ ਜਿੰਦੇ ਸਿਰ ਤੇ ਮਹਾਰਾਜ ਰਵਦਾਸ ਦਾ ਹੱਥ ਹੋ ਜੇ ਨਾ ਉਹ ਤੱਤੀ ਵਾਹ ਵੀ ਨਹੀਂ ਲੱਗਣ ਦੇ ਤੂੰ ਕਹਿੰਦਾ ਵੀ ਤਹੀਨ ਹੋ ਜੇਗੀ ਪਿੱਠ ਨਹੀਂ ਲੱਗਣ ਦੇਂਦਾ ਮੇਰਾ ਮਹਾਰਾਜ ਰਵਦਾਸ ਅੱਛਾ ਚਲੇ ਗਏ ਆ ਚੱਲ ਤੈਨੂੰ ਵਿਖਾਵਾਂ ਸੁਣਿਓ ਆ ਚੱਲ ਤੈਨੂੰ ਵਿਖਾਵਾਂ ਰਾਜਾ ਨਾਲ ਤੁਰਿਆ ਜਾਂਦਾ ਹੈ ਭਾਨਵਤੀ ਜਾ ਕੇ ਕਹਿੰਦੀ ਗੋਰਖ ਜੀ ਓ ਤੁਸੀਂ ਆਇਓ ਮਹਾਤਮਾ ਜੀ ਸਾਡੇ ਤੋਂ ਭੁੱਲ ਹੋ ਗਈ ਤੁਹਾਨੂੰ ਸੱਦਾ ਨਹੀਂ ਦਿੱਤਾ ਗਿਆ ਚੱਲ ਜੇ ਤੁਸੀਂ ਆ ਗਏ ਮਹਾਰੇ ਹੁਣ ਐ ਪਰਖਾਂ ਤਾਂ ਨਾ ਲਓ ਤੁਸੀਂ ਕਹਿੰਦੇ ਪਦਾਰਥ ਪਈ ਜਾਂਦੇ ਨੇ ਚਿੱਪੀ ਪੀ ਜਾਂਦੀ ਠੀਕ ਹੈ ਤੁਹਾਡੇ ਕੋਲ ਸ਼ਕਤੀਆਂ ਨੇ ਪਰ ਐ ਕਿਸੇ ਨੂੰ ਦੁਖੀ ਕਰਨਾ ਨਹੀਂ ਬਣਦਾ ਉਸ ਵੇਲੇ ਕਹਿੰਦੀ ਦੱਸੋ ਕੀ ਚਾਹੁੰਨੇ ਹੋ ਕਹਿੰਦੇ ਚਿੱਪੀ ਭਰੋ ਮੇਰੀ ਮੈਨੂੰ ਪ੍ਰਸ਼ਾਦਾ ਫੇਰ ਛਕਾਓ ਪਹਿਲਾਂ ਮੇਰੀ ਚਿੱਪੀ ਭਰੋ ਭਾਨਵਤੀ ਕਹਿੰਦੀ ਲਿਆਓ ਚੌਲ ਐਂ ਲਿਆਂਦੇ ਬੁੱਕ ਭਰਿਆ ਭਾਨਵਤੀ ਨੇ ਮਹਾਰਾਜ ਰਵਦਾਸ ਜੀ ਆ ਦਾ ਧਿਆਨ ਧਰਿਆ ਇੱਕ ਵਾਰੀ ਮੁੱਖ ਤੋਂ ਧੰਨ ਰਵਦਾਸ ਬੋਲਿਆ ਬੁੱਕ ਭਰ ਕੇ ਚੋਲਾਂ ਦਾ ਜਦੋਂ ਚਿੱਪੀ ਚ ਪਾਇਆ ਪੈਂਦਿਆਂ ਸਾਰ ਉਹ ਚੌਲ ਬਾਹਰ ਡੁੱਲਣ ਲੱਗੇ ਬੋਲੋ ਸ਼੍ਰੀ ਵਾਹਿ ਮੇਰਾ ਆਖੋ ਸਤਨਾ ਸਿਦੀਵਾਹੇ ਗੁਰੂ ਇੱਕੋ ਬੁੱਕ ਭਰ ਕੇ ਪਾਇਆ ਉਹ ਤਾਂ ਭਰ ਕੇ ਬਾਹਰ ਆ ਗਈ ਗੋਰਖਨਾਥ ਦਾ ਹੰਕਾਰ ਇੱਕਦਮ ਥੱਲੇ ਡੇਗਿਆ ਪਰ ਜਾਂ ਵੇਖਦੀ ਸਾਧੂ ਵੇਖਦੇ ਨੇ ਦੁਨੀਆ ਵੇਖਦੀ ਉਹ ਰਾਜੇ ਮਲਤਾਨ ਨੂੰ ਕਹਿੰਦੇ ਰਾਜਨਾ ਉਹ ਤੇਰੇ ਘਰ ਵਾਲੀ ਰਾਣੀ ਚ ਇੰਨੀ ਸ਼ਕਤੀ ਜਿਹੜੀ ਚਿੱਪੀ ਕੋਈ ਸਾਧੂ ਨਹੀਂ ਭਰ ਸਕਿਆ ਉਹ ਗੱਲ ਸੁਣ ਇਹਨੇ ਤਾਂ ਬੋਕੀ ਇੱਕ ਪਾਈ ਭਾਨਵਤੀ ਕਹਿੰਦੀ ਗੋਰਖਾ ਮੈਨੂੰ ਪਤਾ ਹੀ ਬਾਅਦ ਵਿੱਚ ਲੱਗਿਆ ਇਹਦਾ ਜਿੰਨਾ ਲੰਗਰ ਤੈਨੂੰ ਇਹਨਾਂ ਨੇ ਪਾਤਾ ਮੈਂ ਇੱਕ ਚੁਟਕੀ ਵੀ ਭਰ ਕੇ ਪਾ ਦਿੰਦੀ ਉਹਦੇ ਜੀ ਤੇਰੀ ਤਸੱਲੀ ਹੋ ਜਾ ਗੋਰਖਨਾਥ ਇੱਕਦਮ ਹਿੱਲ ਗਿਆ ਆ ਕੀ ਉਹ ਭਾਨਵਤੀਏ ਐਡੀ ਸ਼ਕਤੀ ਮੇਰੀ ਚਿੱਪੀ ਕੋਈ ਸਾਧੂ ਨਹੀਂ ਭਰ ਸਕਿਆ ਉਹ ਤੇਰੇ ਚੀ ਦੀ ਸ਼ਕਤੀ ਕਿੱਥੋਂ ਆ ਗਈ ਭਾਨਵਤੀ ਪਤਾ ਕੀ ਕਹਿੰਦੀ ਕਹਿੰਦੀ ਜਿੱਦਣ ਤੂੰ ਗਿਆ ਸੀ ਨਾ ਮਹਾਰਾਜ ਰਵਦਾਸ ਜੀ ਨੂੰ ਮਿਲਣ ਵਾਸਤੇ ਗੋ ਰਖਨਾਥ ਮਹਾਰਾ ਨੂੰ ਮਿਲਣ ਗਿਆ ਸੀ ਰਵਦਾਸ ਜੀ ਨੂੰ ਜਿੱਦਣ ਤੂੰ ਮਿਲਣ ਗਿਆ ਸੀ ਉਹ ਬਟਲੀ ਜਿੰਦੇ ਚ ਚਮੜਾ ਪਿਆ ਹੁੰਦਾ ਹੈ ਚਮੜਾ ਮਹਾਰਾਏ ਨੇ ਚੂੜਾ ਭਰ ਕੇ ਗੋਰਖਨਾਥ ਨੂੰ ਦਿੱਤਾ ਸੀ ਵੀ ਆ ਸ਼ਕਲ ਹੈ ਮਹਾਰਾਜ ਆ ਛਕਲੇ ਭਾਈ ਕਹਿੰਦੇ ਉਸ ਵੇਲੇ ਨਰਾਦਰ ਕਰਕੇ ਛੱਡ ਕੇ ਉਹਨੂੰ ਉੱਥੇ ਹੀ ਉੱਠ ਕੇ ਆ ਗਿਆ ਸੀ ਉਹ ਕਹਿੰਦਾ ਤੂੰ ਇੰਨੀ ਸ਼ਕਤੀ ਇੰਨੀ ਪਾਵਰ ਤੇਰੇ ਚ ਕਿੱਥੋਂ ਆਈ ਅੱਜ ਤੱਕ ਮੇਰਾ ਬੋਲਿਆ ਕੋਈ ਕੱਟ ਨਹੀਂ ਸਕਿਆ ਅੱਜ ਤੱਕ ਮੇਰੀ ਕੋਈ ਚਿੱਪੀ ਭਰ ਨਹੀਂ ਸਕਿਆ ਤੂੰ ਇੱਕ ਬੋਗ ਨਾਲ ਭਰਤੀ ਕਿੱਥੋਂ ਆਈ ਕਹਿੰਦੀ ਗੋਰਖਾ ਜਿੱਦਣ ਤੂੰ ਮਹਾਰਾਜ ਦੇ ਚਰਨਾਂ 'ਚ ਆਇਆ ਸੀ ਨਾ ਰਵਦਾਸ ਜੀ ਦੇ ਮੈਂ ਵੀ ਉੱਥੇ ਬੈਠੀ ਸੀ ਜਿਹੜੇ ਅੰਮ੍ਰਿਤ ਨੂੰ ਤੂੰ ਠੋਕਰ ਮਾਰੀ ਸੀ ਜਿਹੜੇ ਅੰਮ੍ਰਿਤ ਨੂੰ ਤੂੰ ਠੋਕਰ ਮਾਰੀ ਸੀ ਨਾ ਉਹ ਅੰਮ੍ਰਿਤ ਮੈਂ ਮੰਗ ਕੇ ਪੀ ਲਿਆ ਸੀ ਮਹਾਰਾਜ ਦੇ ਹੱਥਾਂ ਦਾ ਉਹ ਅੰਮ੍ਰਿਤ ਮੈਂ ਮੰਗ ਕੇ ਪੀਤਾ ਕਹਿੰਦੀ ਬਸ ਪੀਣ ਦੀ ਦੇਰ ਸੀ ਹੋ ਮੇਰਾ ਜੀਵਨ ਬਦਲ ਗਿਆ ਮੇਰੇ ਤੇ ਕਿਰਪਾ ਗੁਰੂ ਦੀ ਹੋਣੀ ਜੀਵਨ ਬਦਲ ਗਿਆ ਤੇਰੇ ਤੇ ਕਿਰਪਾ ਗੁਰਾਂ ਦੀ ਹੋਗੀ ਤੇਰਾ ਜੀਵਨ ਬਦਲ ਗਿਆ ਤੇਰੇ ਤੇ ਕਿਰਪਾ ਗੁਰਾਂ ਦੀ ਹੋਗੀ ਜੀਵਨ ਬਦਲ ਗਿਆ ਤੇਰੇ ਤੇ ਕਿਰਪਾ ਗੁਰਾਂ ਦੀ ਹੋਗੀ ਜੀਵਨ ਬਦਲ ਗਿਆ ਤੇਰੇ ਤੇ ਕਿਰਪਾ ਗੁਰਾਂ ਦੀ ਹੋਗੀ ਤੇਰਾ ਜੀਵਨ ਬਦਲ ਗਿਆ

ਕਹਿੰਦਾ ਹੈ ਕਹਿੰਦਾ ਵੀ ਐਡੀ ਕਰਾਮਾਤ ਐਡੀ ਬੰਦਗੀ ਨਹੀਂ ਵੇਖੀ ਜਿਹੜਾ ਤੂੰ ਛੱਡਾਈ ਸੀ ਜਿਹੜਾ ਉਹ ਤੂੰ ਅੰਮ੍ਰਿਤ ਛੱਡ ਕੇ ਆ ਗਿਆ ਸੀ ਜਿਹਨੂੰ ਠੋਕਰ ਮਾਰ ਕੇ ਆ ਗਿਆ ਸੀ ਉਹ ਪੀਤਾ ਮੈਂ ਐਡੀ ਬੰਦਗੀ ਐਡਾ ਪ੍ਰਤਾਪ ਗੋਰਖਨਾਥ ਕਹਿੰਦਾ ਕਹਿੰਦਾ ਚਮੜਾ ਗੰਢਦਾ ਹੈ ਜੋੜੇ ਗੰਢਦਾ ਹੈ ਐਡੀ ਪਾਵਰ ਕਿੱਥੋਂ ਆ ਗਈ ਕਹਿੰਦੀ ਜੋੜੇ ਨਹੀਂ ਗੰਢਦੇ ਉਹ ਗੱਲ ਸੁਣ ਉਹਨਾਂ ਨੇ ਤਾਂ ਰੱਬ ਨੂੰ ਗੰਢਿਆ ਹੋਇਆ